Sarkar-e-Khalsa T V ਦੇਖ ਰਹੇ ਸਮੂਹ ਦਰਸ਼ਕੋ, ਮੇਰੇ ਵੱਲੋਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਸਰਕਾਰ ਏ ਖ਼ਾਲਸਾ ਟੀਵੀ ਹੋਂਦ ਵਿੱਚ ਲਿਆਉਣ ਦੀ ਕਿਉਂ ਲੋੜ ਪਈ? ਸਭ ਤੋਂ ਪਹਿਲਾਂ ਤਾਂ ਇਹ ਵਿਸ਼ਾ, ਸਮੱਸਿਆ ਕਿੱਥੇ ਆ ਰਹੀ ਆ? ਸਾਡੇ ਪੰਜਾਬੀਆਂ ਨੂੰ, ਸਾਡੇ ਸਿੱਖਾਂ ਨੂੰ ਡੀਪ ਸਟੇਟ ਤੇ ਜਿਹੜੀਆਂ ਏਜੰਸੀਜ਼ ਨੇ ਇਸ ਗੱਲ ਤੇ ਲਿਆਉਣ ਦੀ ਕੋਸ਼ਿਸ਼ ਕਰਦੀਆਂ ਨੇ, ਜਿਹੜੇ ਸੱਚੇ ਸੁੱਚੇ ਸਿੱਖ ਨੇ, ਕਿ ਤੁਸੀਂ ਰਾਜਨੀਤੀ ਵਿੱਚ ਭਾਗ ਨਹੀਂ ਲੈਣਾ, ਤੁਸੀਂ ਸਿਰਫ ਧਰਮ ਦੀ ਗੱਲ ਕਰਨੀ ਹੈ। ਤੇ ਜਿਹੜੇ ਰਾਜਨੀਤੀ 'ਚ ਭਾਗ ਲੈ ਰਹੇ ਆ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਧਰਮ ਦੀ ਗੱਲ 'ਚ ਭਾਗ ਨਹੀਂ ਲੈਣਾ। ਕਾਰਨ ਕੀ ਆ? ਸਾਨੂੰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਭਾਵ ਕਿ ਧਰਮ ਦੇ ਅਧੀਨ ਸੱਚੀ ਸੁੱਚੀ ਰਾਜਨੀਤੀ ਕਰਨੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਦੇ ਮਸਲੇ ਤਖਤ ਸਾਹਿਬ ਤੇ ਵਿਚਾਰਨੇ ਸ਼ੁਰੂ ਕੀਤੇ। ਉਹ ਇੱਕ ਰਾਜਨੀਤਿਕ ਸੇਧ ਸੀ। ਫਿਰ ਲਗਭਗ ਬਾਈ ਸੌ ਘੋੜਸਵਾਰ ਰੱਖ ਕੇ ਉਹਨਾਂ ਨੇ ਚਾਰ ਲੜਾਈਆਂ ਲੜੀਆਂ, ਚਾਰੇ ਜਿੱਤੀਆਂ ਤੇ ਸਿੱਖਾਂ ਨੂੰ ਰਾਜ ਕਰਨ ਦੀ ਭਾਵਨਾ ਅਨੁਸਾਰ ਵਿਚਰਨ ਦਾ, ਜੀਵਨ ਜਿਉਣ ਦਾ ਢੰਗ ਦਿੱਤਾ। ਜਿਹੜਾ ਸਰਕਾਰ ਏ ਖ਼ਾਲਸਾ ਟੀਵੀ ਆ, ਇਹ ਸਮੁੱਚੇ ਦਰਸ਼ਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਗੁਰ ਇਤਿਹਾਸ ਸਾਂਝਾ ਕਰੇਗਾ, ਕਿਉਂਕਿ ਜਿਹੜਾ ਵਰਤਮਾਨ ਸਮਾਂ ਉਹ ਸਾਡੇ ਬਹੁਤੇ ਲੋਕ ਕਿਤਾਬਾਂ ਪੜ੍ਹਨ ਵੱਲ ਧਿਆਨ ਨਹੀਂ ਦਿੰਦੇ। ਮੇਰਾ ਕਹਿਣ ਤੋਂ ਇਹ ਭਾਵ ਨਹੀਂ ਕਿ ਕਿਤਾਬਾਂ ਪੜ੍ਹਨੀਆਂ ਨਹੀਂ ਚਾਹੀਦੀਆਂ, ਪਰ ਵਰਤਮਾਨ ਸਮੇਂ ਵਿੱਚ ਬਹੁਤੇ ਲੋਕ ਜਾਂ ਤਾਂ YouTube, Facebook ਤੇ ਵੀਡੀਓਜ਼ ਦੇਖਦੇ ਨੇ ਜਾਂ ਸੁਣਦੇ ਨੇ। ਸੋ ਸਰਕਾਰ ਏ ਖ਼ਾਲਸਾ ਟੀਵੀ ਦਾ ਜਿਹੜਾ ਇਹ ਉਪਰਾਲਾ, ਆਪ ਸੰਗਤਾਂ ਨੂੰ ਗੁਰ ਇਤਿਹਾਸ ਦੱਸਿਆ ਜਾਵੇਗਾ, ਸਿੱਖਾਂ ਦਾ ਇਤਿਹਾਸ ਦੱਸਿਆ ਜਾਵੇਗਾ। ਜਿਵੇਂ ਸਿੱਖ ਸਟੱਡੀ ਦੀ ਮਾਸਟਰ ਡਿਗਰੀ ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਵਰਤਮਾਨ ਸਮੇਂ ਤੱਕ ਦਾ ਸਾਰਾ ਧਾਰਮਿਕ ਲਿਟਰੇਚਰ, ਸਾਰਾ ਇਤਿਹਾਸਕ ਲਿਟਰੇਚਰ ਆ ਜਾਂਦਾ, ਇਸੇ ਹੀ ਤਰ੍ਹਾਂ ਸਰਕਾਰ ਏ ਖ਼ਾਲਸਾ ਟੀਵੀ ਤੇ ਤੁਹਾਡੇ ਨਾਲ ਹਰ ਐਪੀਸੋਡ ਦੇ ਵਿੱਚ ਇਤਿਹਾਸ ਸਾਂਝਾ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਆਪਾਂ ਸਾਢੇ ਪੰਜ ਸੌ ਸਾਲਾ ਪੁਰਾਣਾ ਇਤਿਹਾਸ ਸ਼ੁਰੂ ਕਰਨ ਦੀ ਬਜਾਏ, ਗੁਰੂ ਨਾਨਕ ਸਾਹਿਬ ਜੀ ਤੋਂ ਸ਼ੁਰੂ ਕਰਨ ਦੀ ਬਜਾਏ, ਸਰਕਾਰ ਏ ਖਾਲਸਾ ਟੀਵੀ ਜਿੱਥੋਂ ਸ਼ੁਰੂ ਕਰਨ ਜਾ ਰਹੀ ਆ, ਉਹ ਲਗਭਗ ਅੱਜ ਤੋਂ ਇੱਕ ਸੌ ਪੰਜ ਸਾਲ ਪੁਰਾਣਾ ਇਤਿਹਾਸ ਸ਼ੁਰੂ ਕਰਨ ਜਾ ਰਿਹਾ। ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ shiromani akali dal ਜਦੋਂ ਹੋਂਦ ਵਿੱਚ ਆਇਆ ਉੱਨੀ ਸੌ ਵੀਹ ਵਿੱਚ, ਉਦੋਂ ਤੋਂ ਇਹ ਇਤਿਹਾਸ ਸ਼ੁਰੂ ਹੋਣਾ। ਉੱਨੀ ਸੌ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਜਿਹੜਾ ਇਤਿਹਾਸ ਆ, ਜਿਹੜਾ ਵੱਖ-ਵੱਖ ਲਿਖਾਰੀਆਂ ਨੇ ਕਿਤਾਬਾਂ ਦੇ ਰੂਪ ਵਿੱਚ ਸਾਨੂੰ ਸਾਡਾ ਇਤਿਹਾਸ ਦਿੱਤਾ, ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਣਾ। ਸਾਰੇ ਦਾ ਸਾਰਾ ਇਤਿਹਾਸ ਤੱਥਾਂ ਦੇ ਆਧਾਰ ਤੇ ਹੋਵੇਗਾ। ਉਸ ਇਤਿਹਾਸ ਦੇ ਵਿੱਚ ਕੋਈ ਵੀ ਗੱਲ ਯਾਨੀ ਕਿ ਮੇਰੇ ਵੱਲੋਂ, ਅਵਤਾਰ ਸਿੰਘ ਵੱਲੋਂ ਨਹੀਂ ਕਹੀ ਜਾਵੇਗੀ। ਉਹ ਸਾਰੀ ਗੱਲ ਰਿਕਾਰਡ ਦੇ ਵਿੱਚ ਹੋਵੇਗੀ, ਇਤਿਹਾਸ ਦੇ ਵਿੱਚ ਹੋਵੇਗੀ, ਉਹਦੇ ਇਤਿਹਾਸਕ ਤੱਥ ਸਾਡੇ ਕੋਲੇ ਮੌਜੂਦ ਹੋਣਗੇ, ਸਾਡੇ ਕੋਲੇ ਇਤਿਹਾਸਕ ਪੁਸਤਕਾਂ ਹੋਣਗੀਆਂ। ਉਸ ਬਿਹਾਫ ਤੇ ਹੀ ਦਰਸ਼ਕਾਂ ਨੂੰ ਉਹ ਸਾਰਾ ਇਤਿਹਾਸ ਸਾਂਝਾ ਕੀਤਾ ਜਾਵੇਗਾ। ਸਰਕਾਰ ਏ ਖਾਲਸਾ ਟੀਵੀ ਵੱਲੋਂ ਸਮੁੱਚੇ ਦਰਸ਼ਕਾਂ ਨੂੰ ਇੱਕੋ ਹੀ ਅਪੀਲ ਹੈ ਕਿ ਤੁਸੀਂ ਜਿੰਨਾ ਵੀ ਇਸ ਇਤਿਹਾਸ ਨੂੰ ਅੱਗੇ ਸਾਂਝਾ ਕਰੋਗੇ, ਉਸ ਗੱਲ ਦਾ ਸਾਡੀ ਕੌਮ ਨੂੰ, ਸਾਡੇ ਪੰਜਾਬੀਆਂ ਨੂੰ, ਸਾਡੀ ਸਿੱਖ ਕੌਮ ਨੂੰ ਇਸ ਗੱਲ ਦਾ ਲਾਭ ਮਿਲੂਗਾ ਤੇ ਕੌਮ ਜਾਗਰਤ ਹੋਊਗੀ। ਕਿਉਂਕਿ ਵੱਡੀ ਐਗਜ਼ਾਮਪਲ ਇੱਕ ਤੁਹਾਨੂੰ ਦੇਣੀ ਚਾਹੁੰਦੇ ਹਾਂ, ਕਿਸੇ ਵੀ ਧਰਮ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਪਰ ਅਸੀਂ ਆਪਦੇ ਧਰਮ ਦੀ ਜਿਹੜੀ ਵਿਸ਼ੇਸ਼ਤਾ ਉਹ ਦੱਸਣਾ ਚਾਹੁੰਦੇ ਹਾਂ। ਜੇ ਸਿੱਖਾਂ ਨੂੰ ਮੀਰੀ ਪੀਰੀ ਦੇ ਸਿਧਾਂਤ ਤੇ ਅਮਲ ਕਰਨ ਤੋਂ ਰੋਕਣਾ ਹੁੰਦਾ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੱਕ ਤੇ ਹੁਣ ਤੱਕ ਫਿਰ ਉਹ ਪੰਜ ਤਖਤਾਂ ਦੀ ਸਥਾਪਨਾ ਨਹੀਂ ਹੋਣੀ ਸੀ। ਜਿਹੜੇ ਪੰਜੇ ਤਖਤ ਸਥਾਪਿਤ ਹੋਏ ਨੇ, ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ, ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤਿੰਨ ਤਖਤ ਜਿਹੜੇ ਪੰਜਾਬ 'ਚ ਨੇ, ਦੋ ਤਖਤ ਪੰਜਾਬ ਤੋਂ ਬਾਹਰ ਨੇ, ਦੱਖਣ ਵਿੱਚ ਸਾਡਾ ਤਖਤ ਆ। ਜਿਹੜੇ ਪੰਜੇ ਤਖਤ ਨੇ ਉਹ ਸਾਨੂੰ ਰਾਜ ਭਾਗ ਦਾ ਇੱਕ ਸੰਦੇਸ਼ ਦਿੰਦੇ ਨੇ ਕਿ ਸਿੱਖ ਇੱਕ ਵੱਖਰੀ ਕੌਮ ਆ, ਸਿੱਖਾਂ ਦਾ ਆਪਣਾ ਵਿਧਾਨ ਆ, ਆਪਣਾ ਨਿਯਮ ਆ, ਆਪਣੀ ਭਾਸ਼ਾ, ਆਪਣੀ ਬੋਲੀ ਆ ਤੇ ਸਿੱਖ ਰਾਜ ਕਰਨ ਲਈ ਤਤਪਰ ਰਹਿੰਦੇ ਨੇ ਤੇ ਸਿੱਖਾਂ ਨੇ ਰਾਜ ਕਰਕੇ ਵੀ ਦਿਖਾਇਆ। ਪਹਿਲਾ ਸਿੱਖ ਰਾਜ ਆਇਆ ਬਾਬਾ ਬੰਦਾ ਸਿੰਘ ਬਹਾਦਰ ਵਾਲੇ, ਫਿਰ ਦੂਸਰਾ ਸਿੱਖ ਮਹਾਰਾਜਾ ਰਣਜੀਤ ਸਿੰਘ ਵੇਲੇ ਦੂਸਰਾ ਸਿੱਖ ਰਾਜ ਆਇਆ ਤੇ ਤੀਸਰੇ ਸਿੱਖ ਰਾਜ ਲਈ ਕੌਮ ਹਮੇਸ਼ਾ ਤਤਪਰ ਰਹੇਗੀ।
ਕੋਈ ਸਮਾਂ ਸੀ ਹਥਿਆਰਾਂ ਦਾ ਯੁੱਗ ਸੀ, ਪਰ ਅੱਜ ਸਮਾਂ ਵਿਚਾਰਾਂ ਦਾ ਯੁੱਗ ਹੈ। ਅਸੀਂ ਵਿਚਾਰ ਦੇ ਨਾਲ, ਅਸੀਂ ਟੇਬਲ ਟਾਕ ਦੇ ਨਾਲ ਸਿੱਖਾਂ ਦੇ ਅਧਿਕਾਰ ਲੈਣੇ ਆ। ਅਸੀਂ ਸਿੱਖਾਂ ਦੇ ਅਧਿਕਾਰ ਲੈਣ ਲਈ ਉਹਨਾਂ ਨੂੰ ਜਾਗਰੂਕ ਕਰਨਾ। ਗੁਰੂ ਰੂਪ ਸੰਗਤ ਜੀਓ, ਸਰਕਾਰ ਏ ਖਾਲਸਾ ਟੀਵੀ ਦਾ ਮੁੱਖ ਮਕਸਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਦਿੱਤੇ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦੇਣਾ ਤੇ ਉਸ ਸਿਧਾਂਤ ਨੂੰ ਤੁਹਾਡੇ ਤੱਕ ਪਹੁੰਚਾਉਣਾ, ਚਾਹੇ ਉਹ ਗੁਰਬਾਣੀ ਦੇ ਰੂਪ ਵਿੱਚ ਹੋਵੇ, ਚਾਹੇ ਉਹ ਸਿੱਖ ਇਤਿਹਾਸ ਦੇ ਰੂਪ ਵਿੱਚ ਹੋਵੇ। ਸੋ ਆਪਾਂ ਜਿਹੜਾ ਪਹਿਲਾ ਐਪੀਸੋਡ ਸ਼ੁਰੂ ਕਰਾਂਗੇ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਸੁਧਾਰ ਲਹਿਰ, ਗੁਰਦੁਆਰਾ ਜਾਗਰਤੀ ਲਹਿਰ ਤੇ shiromani akali dal ਦੀ ਸਥਾਪਤੀ ਉਦੋਂ ਤੋਂ ਸਟਾਰਟ ਕਰਾਂਗੇ। ਸੋ ਇਹ ਸੀ ਮੁੱਢਲੀ ਜਾਣਕਾਰੀ ਕਿ ਸਰਕਾਰ ਏ ਖਾਲਸਾ ਟੀਵੀ ਦੀ ਲੋੜ ਕਿਉਂ ਪਈ। ਇਸ ਟੀਵੀ ਦੀ ਕੌਮ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਵੱਖ-ਵੱਖ ਵਿਦਵਾਨਾਂ ਵੱਲੋਂ ਸਲਾਹਾਂ ਆਈਆਂ ਕਿ ਇੱਕ ਆਜ਼ਾਦ, ਨਿਰਪੱਖ, ਸਿੱਖਾਂ ਦੇ ਮਸਲਿਆਂ ਦੀ ਗੱਲ ਕਰਨ ਵਾਲਾ, ਸਿੱਖ ਇਤਿਹਾਸ ਦੀ ਗੱਲ ਕਰਨ ਵਾਲਾ ਟੀਵੀ ਚਾਹੀਦਾ। ਉਹ ਇਸ ਤੁਹਾਡੀ ਆਸਟ੍ਰੇਲੀਆ ਦੀ ਧਰਤੀ Canberra ਤੋਂ ਸ਼ੁਰੂ ਹੋਇਆ। ਸੋ ਮੈਂ ਉਮੀਦ ਕਰਦਾ ਕਿ ਪੂਰੀ ਸਿੱਖ ਕੌਮ ਇਸ ਟੀਵੀ ਨੂੰ ਭਰਵਾਂ ਹੰਗਾਰਾ ਦੇਊਗੀ। ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਜੇ ਬੋਲਦਿਆਂ ਕੋਈ ਵੱਧ ਘੱਟ ਅੱਖਰ ਬੋਲਿਆ ਗਿਆ ਹੋਵੇ ਤੇ ਖਿਮਾ ਦੇ ਜਾਚਕ ਹਾਂ। ਹੁਣ ਮੈਨੂੰ ਦਿਓ ਆਗਿਆ, ਮਿਲਦੇ ਹਾਂ ਅਗਲੇ ਪਹਿਲੇ ਐਪੀਸੋਡ ਦੇ ਵਿੱਚ। ਉਦੋਂ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।